ਧੰਨਵਾਦ ਜੀ ਬੀਬੀ ਧਨੌਲਾ ਜੀ। ਹੁਣ ਮੈਂ ਬੇਨਤੀ ਕਰੂੰਗਾ ਬੰਤ ਫੂਲਪੁਰੀ ਜੀ ਨੂੰ, ਕਿਰਪਾ ਕਰਕੇ ਆਪਣੀ ਸਾਂਝਾ ਪੰਜਾਬ ਨਾਂ ਦੀ ਕਵਿਤਾ ਲੈ ਕੇ ਹਾਜ਼ਰ ਹੋਣ ਜੀ। ਤੇ ਇਹਨਾਂ ਤੋਂ ਬਾਅਦ ਡਾਕਟਰ ਗੁਰਚਰਨ ਕੌਰ ਜੀ ਕੋਸ਼ਰ ਵਾਲੇ, ਬੀਬਾ ਹਰਜਸਪ੍ਰੀਤ ਕੌਰ ਪ੍ਰੀਤ ਗਿੱਲ ਜੀ ਤਿਆਰ ਰਹਿਣ ਜੀ, ਉਹਨਾਂ ਨੂੰ ਮਾਣ ਪੱਤਰ ਪੜ੍ਹਨ ਵਾਸਤੇ ਜੀ।
ਪ੍ਰਧਾਨਗੀ ਮੰਡਲ 'ਚ ਬੈਠੇ ਸਾਰੇ ਸਤਿਕਾਰਯੋਗ ਸਾਹਿਤਕਾਰ ਜੀ, ਦਰਸ਼ਨ ਸਿੰਘ ਪੀਤੀ ਮਾਨ ਜੀ, ਹਰਿੰਦਰ ਸਿੰਘ ਭੁੱਲਰ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਮੇਰੀ ਕਵਿਤਾ ਹੈ ਜੀ, ਸਾਂਝਾਂ ਦਾ ਪੰਜਾਬ। ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ। ਹਿੰਦ ਪਾਕ ਵਿੱਚ ਚੜ੍ਹਦੇ ਲਹਿੰਦੇ ਗਿੱਧੇ ਭੰਗੜਿਆਂ 'ਚ ਨੱਚੇ ਸ਼ਬਾਬ। ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ। ਹਿੰਦ ਪਾਕ ਵਿੱਚ ਚੜ੍ਹਦੇ ਲਹਿੰਦੇ ਗਿੱਧੇ ਭੰਗੜਿਆਂ 'ਚ ਨੱਚੇ ਸ਼ਬਾਬ। ਪੰਜ ਪੀਰ ਪੰਜ ਦਰਿਆ ਪੰਜੇ ਤਖਤ ਚਾਨਣ ਮਨਾਰੇ। ਪੰਜ ਪੀਰ ਪੰਜ ਦਰਿਆ ਪੰਜੇ ਤਖਤ ਚਾਨਣ ਮਨਾਰੇ। ਪੰਜ ਨਮਾਜ਼ਾਂ ਪੰਜ ਪਿਆਰੇ ਸਤਿਕਾਰੋ ਰਲ ਮਿਲ ਸਾਰੇ। ਮਸਜਿਦ ਮੰਦਰ ਗੁਰਦੁਆਰੇ ਏਕ ਓੰਕਾਰ ਦੀ ਆਵਾਜ਼। ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ। ਜਾਤਾਂ ਮਜ਼ਹਬਾਂ ਦੇ ਨਾਂ ਜੋ ਪਾੜੇ ਪਾ ਗਏ, ਜਾਤਾਂ ਮਜ਼ਹਬਾਂ ਦੇ ਨਾਂ ਜੋ ਪਾੜੇ ਪਾ ਗਏ, ਹਿੰਦ ਪਾਕ ਦੇ ਰਿਸ਼ਤਿਆਂ ਨੂੰ ਅੱਗਾਂ ਲਾ ਗਏ। ਗੁਰੂ ਨਾਨਕ ਗੁਰੂ ਅਰਜਨ ਬਾਲੇ ਮਰਦਾਨੇ ਦੀ ਰਬਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ। ਬਾਘੇ ਦੀਏ ਲਖੀਰੇ ਦਿਲ ਬੈਰਾਗ ਨਾਲ ਨੇ ਭਰਦੇ। ਬਾਘੇ ਦੀਏ ਲਖੀਰੇ ਦਿਲ ਬੈਰਾਗ ਨਾਲ ਨੇ ਭਰਦੇ। ਬੁੱਢੇ ਮਾਪੇ ਉਜਾੜੇ ਦੇ ਦੁੱਖੜਿਆਂ ਦੀਆਂ ਗੱਲਾਂ ਕਰਦੇ। ਬੁੱਢੇ ਮਾਪੇ ਉਜਾੜੇ ਦਿਆਂ ਦੁੱਖੜਿਆਂ ਦੀਆਂ ਗੱਲਾਂ ਕਰਦੇ। ਜਬਰ ਜ਼ੁਲਮ ਗੁਲਾਮੀ ਦੇ ਸ਼ਹੀਦਾਂ ਦੇ ਖੁਆਬ। ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ। ਰੱਬਾ ਜਦੋਂ ਮਿਲਾਂਗੇ ਗਲ ਰੱਜ ਲੱਗ ਰੋਵਾਂਗੇ। ਰੱਬਾ ਜਦੋਂ ਮਿਲਾਂਗੇ ਗਲ ਰੱਜ ਲੱਗ ਰੋਵਾਂਗੇ। ਉਜਾੜੇ ਦੇ ਦੁੱਖੜਿਆਂ ਦੇ ਦਾਗ ਰਲ ਧੋਵਾਂਗੇ। ਸਤਲੁਜ, ਬਿਆਸਾ, ਜਿਹਲਮ, ਫੂਲਪੁਰੀ, ਰਾਵੀ ਅਤੇ ਝਨਾਅ। ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ। ਹਿੰਦ ਪਾਕ ਵਿੱਚ ਚੜ੍ਹਦੇ ਲਹਿੰਦੇ ਗਿੱਧੇ ਭੰਗੜਿਆਂ 'ਚ ਨੱਚੇ ਸ਼ਬਾਬ। ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ, ਸਾਡਾ ਮੋੜ ਦਿਓ ਸਾਂਝਾਂ ਦਾ ਪੰਜਾਬ।
ਬਹੁਤ ਬਹੁਤ।